ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜ ਤੋਂ ਲੈ ਕੇ ਨੌਂ ਜੁਲਾਈ ਦੇ ਮੌਸਮ ਦੀ। ਤਾਂ ਸਿਸਟਮ ਲੱਗਣ ਜਾ ਰਿਹਾ ਹੈ ਤਾਂ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਵੱਡੇ ਤੌਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ। ਕਾਫੀ ਖੇਤਰਾਂ ਵਿੱਚ ਇਸ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਕਿਹੜੇ ਕਿਹੜੇ ਖੇਤਰਾਂ ਵਿੱਚ ਅੱਜ ਤੇ ਉਸ ਤੋਂ ਬਾਅਦ ਛੇ ਤੋਂ ਲੈ ਕੇ ਨੌਂ ਜੁਲਾਈ ਦੇ ਵਿਚਕਾਰ ਕਿੱਥੇ ਕਿੱਥੇ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਪ੍ਰਭਾਵਿਤ ਕਰ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਕਰੀਬ ਅੱਜ ਪੰਜ ਜੁਲਾਈ ਸਵੇਰ ਕਰੀਬ ਸਾਢੇ ਛੇ ਵਜੇ ਦੀਆਂ ਸੈਟਲਾਈਟ ਤਸਵੀਰਾਂ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਜਿਹੜੇ ਮਾਝਾ ਦੁਆਬਾ ਦੇ ਕੁਝ ਖੇਤਰ, ਆਪਾਂ ਗੱਲ ਕਰੀਏ ਮਾਝਾ ਦੇ ਖੇਤਰ ਹੋ ਗਏ, ਆ ਸਰਹੱਦੀ ਇਲਾਕੇ ਹੋ ਗਏ, ਠੀਕ ਹੈ, ਇਹਨਾਂ ਵਿੱਚ ਪਠਾਨਕੋਟ ਹੋ ਗਿਆ ਜਾਂ ਗੁਰਦਾਸਪੁਰ ਹੋ ਗਿਆ, ਨਾਲ ਲੱਗਦੇ ਕੁਝ ਅੰਮ੍ਰਿਤਸਰ ਦੇ ਖੇਤਰ ਹੋ ਗਏ, ਇੱਥੇ ਜਿਹੜੀ ਕਿਤੇ ਕਿਤੇ ਹਲਕੀ ਤੇ ਕੁਝ ਖੇਤਰਾਂ ਵਿੱਚ ਸੰਘਣੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਤੇ ਬਾਕੀ ਸਰਹੱਦੀ ਜਿਹੜੇ ਬਿਲਕੁਲ ਇਲਾਕੇ ਨੇ ਆ ਮਾਝਾ ਦੇ ਖੇਤਰ, ਇੱਥੇ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਕਾਰਵਾਈ ਚੱਲ ਰਹੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਹ ਜਿਹੜਾ ਸਿਸਟਮ ਹੋਵੇਗਾ ਮਾਝਾ ਦੇ ਖੇਤਰ ਹੋ ਗਏ ਜਾਂ ਕੁਝ ਨਾਲ ਲੱਗਦੇ ਦੁਆਬਾ ਦੇ ਖੇਤਰ ਹੋ ਗਏ, ਪੱਛਮੀ ਮਾਲਵਾ, ਯਾਨੀ ਕਿ ਅੱਜ ਜਿਹੜਾ ਟੁੱਟਵੇਂ ਤੌਰ ਤੇ ਮੀਂਹ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਅੱਜ ਜਿਹੜਾ ਸਿਸਟਮ ਦਾ ਪਹਿਲਾ ਦਿਨ ਹੈ ਪੰਜ ਜੁਲਾਈ ਨੂੰ, ਅੱਜ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿ ਸਕਦੇ, ਯਾਨੀ ਕਿ ਤੀਹ ਤੋਂ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਤੇ ਉੱਤਰੀ ਹਰਿਆਣਾ ਜਾਂ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਕੁਝ ਥੋੜ੍ਹੇ ਬਹੁਤੇ ਟਾਮਟਨ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਤਾਂ ਕੱਲ੍ਹ ਤੋਂ ਜਿਹੜਾ ਸਿਸਟਮ ਮੇਨ ਆ ਸਿਸਟਮ ਸ਼ੁਰੂ ਹੋਵੇਗਾ, ਯਾਨੀ ਕਿ ਟਰਫ ਲਾਈਨ ਜਿਹੜੀ ਬਣੀ ਮੌਨਸੂਨ ਟਰਫ ਲਾਈਨ ਸ਼੍ਰੀ ਗੰਗਾਨਗਰ ਤੋਂ ਲੈ ਕੇ ਦਿੱਲੀ ਦੇ ਖੇਤਰਾਂ, ਵਾਰਾਣਸੀ ਯੂਪੀ ਦੇ ਖੇਤਰਾਂ ਵਿੱਚ ਤਾਂ ਕੋਲਕਾਤਾ ਤੇ ਠੀਕ ਹੈ, ਇੱਥੇ ਜਿਹੜੀ ਟਰਫ ਲਾਈਨ ਬਣੀ ਹੋਈ ਤੇ ਜਿਹੜੀ ਹੌਲੀ ਹੌਲੀ ਉਤਾਂਹ ਨੂੰ ਖਿਸਕੇਗੀ। ਤਾਂ ਜਿਹੜਾ ਕੱਲ੍ਹ ਤੋਂ ਜਿਹੜਾ ਮੀਂਹ ਦੀਆਂ ਗਤੀਵਿਧੀਆਂ ਵਿੱਚ ਕਾਫੀ ਜਿਹੜਾ ਵਾਧਾ ਹੋਣ ਦੇ ਆਸਾਰ ਨੇ। ਛੇ ਤੋਂ ਲੈ ਕੇ ਨੌਂ ਜੁਲਾਈ ਦੇ ਵਿਚਕਾਰ ਦੋ ਜਾਂ ਦੋ ਤੋਂ ਵੱਧ ਵਾਰ ਜਿਹੜਾ ਮੀਂਹ ਪੈਣ ਦੇ ਆਸਾਰ ਨੇ। ਤੇ ਕਾਫੀ ਖੇਤਰਾਂ ਵਿੱਚ ਆ ਜਿਹੜਾ ਮੀਂਹ ਦਰਜ ਕੀਤਾ ਜਾਵੇ, ਕੁਝ ਥੋੜ੍ਹੇ ਬਹੁਤ ਖੇਤਰ ਹੋ ਸਕਦੇ ਜਿੱਥੇ ਕਿ ਹਲਕਾ ਰਹਿ ਸਕਦਾ, ਜ਼ਿਆਦਾਤਰ ਖੇਤਰਾਂ ਵਿੱਚ ਦਰਮਿਆਨਾ ਜਾਂ ਦਰਮਿਆਨੇ ਤੋਂ ਆ ਭਾਰੀ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਕਿਤੇ ਕਿਤੇ ਜਿਹੜਾ ਹੜ੍ਹ ਵਰਗੀ ਜਿਹੜੀ ਆਪਾਂ ਗੱਲ ਕਰੀਏ ਜਿਹੜੀ ਸਥਿਤੀ ਬਣ ਸਕਦੀ, ਯਾਨੀ ਕਿ ਕਾਫੀ ਵੱਡੇ ਪੱਧਰ ਤੇ ਆ ਮੀਂਹ ਪੈਣ ਦੇ ਆਸਾਰ ਨੇ। ਤੇ ਇਸ ਵਿੱਚ ਆਪਾਂ ਜ਼ਿਲ੍ਹੇਵਾਰ ਆਪਾਂ ਨੈਕਸਟ ਵੀਡੀਓ ਦੱਸਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਸੰਭਾਵਨਾ ਰਹੇਗੀ। ਤੇ ਅੱਜ ਹੋ ਸਕਦਾ ਠੀਕ ਹੈ ਜੇ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ ਆ ਥੋੜ੍ਹੇ ਬਹੁਤ ਖੇਤਰਾਂ ਵਿੱਚ ਰਹਿਣਗੇ ਚਾਂਸ, ਜਾਣੀ ਕਿ ਇਸ ਵਿੱਚ ਪੰਜਾਬ ਦੇ ਥੋੜ੍ਹੇ ਬਹੁਤ ਖੇਤਰ ਚ ਤੀਹ ਚਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਹੈਗੇ ਨੇ। ਉੱਤਰੀ ਰਾਜਸਥਾਨ, ਉੱਤਰੀ ਹਰਿਆਣਾ ਦੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਠੀਕ ਹੈ। ਪੱਛਮੀ ਯੂਪੀ ਦੇ ਖੇਤਰ, ਦਿੱਲੀ ਦੇ ਖੇਤਰਾਂ ਵਿੱਚ ਵੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਤੇ ਕੱਲ੍ਹ ਤੋਂ ਜਿਹੜਾ ਸਿਸਟਮ ਦਾ ਮੇਨ ਆਪਾਂ ਗੱਲ ਕਰੀਏ ਜਿਹੜਾ ਸਿਸਟਮ ਸ਼ੁਰੂ ਹੋਵੇਗਾ ਕੱਲ੍ਹ ਤੋਂ ਆ ਛੇ ਜੁਲਾਈ ਤੋਂ ਲੈ ਕੇ ਨੌਂ, ਦਸ, ਗਿਆਰਾਂ ਜੁਲਾਈ ਦੇ ਵਿਚਕਾਰ, ਠੀਕ ਹੈ, ਦੋ ਜਾਂ ਦੋ ਤੋਂ ਵੱਧ ਵਾਰ ਮੀਂਹ ਪੈਣ ਦੇ ਆਸਾਰ ਨੇ। ਤੇ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ। ਕਈ ਖੇਤਰਾਂ ਵਿੱਚ ਇਸ ਤੇ ਜਿਹੜੇ ਮੀਂਹ ਜਿਹੜਾ ਵੇਖਣ ਨੂੰ ਮਿਲੇਗਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ, ਤੇ ਕੁਝ ਜ਼ਿਲ੍ਹਿਆਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਤਸਵੀਰਾਂ ਵਿੱਚ ਸਾਫ਼ ਸਾਫ਼ ਦਿਖਾਈ ਦੇ ਰਿਹਾ, ਛੇ ਨੂੰ ਸਭ ਤੋਂ ਪਹਿਲਾਂ ਵੇਖੋ ਰੈੱਡ ਵਾਰਨਿੰਗ ਆ ਗਈ, ਉਸ ਤੋਂ ਬਾਅਦ ਸੱਤ ਹੋ ਗਿਆ, ਸੱਤ ਨੂੰ ਕਾਫੀ ਖੇਤਰ ਹੋ ਗਏ, ਉਸ ਤੋਂ ਬਾਅਦ ਅੱਠ ਤਰੀਕ ਹੋ ਗਿਆ, ਠੀਕ ਹੈ, ਅੱਠ ਤਰੀਕ ਨੂੰ ਵੇਖ ਸਕਦੇ ਹੋ, ਨੌ ਤਰੀਕ ਨੂੰ ਕਾਫੀ ਖੇਤਰਾਂ ਵਿੱਚ, ਦੋ ਸੌ ਦਸ, ਯਾਨੀ ਕਿ ਇਹ ਜਿਹੜੇ ਹੋਣਗੇ ਅਗਲੇ ਚਾਰ ਤੋਂ ਪੰਜ ਦਿਨ, ਯਾਨੀ ਕਿ ਛੇ ਤੋਂ ਲੈ ਕੇ ਨੌ ਦਸ ਜੁਲਾਈ ਦੇ ਵਿਚਕਾਰ ਦੋ ਜਾਂ ਦੋ ਤੋਂ ਵੱਧ ਵਾਰ ਜਿਹੜਾ ਮੀਂਹ ਪੈਣ ਦੇ ਆਸਾਰ ਨੇ। ਤੇ ਕਈ ਖੇਤਰਾਂ ਵਿੱਚ ਦਰਮਿਆਨੇ ਤੋਂ ਤੇਜ਼, ਦਰਮਿਆਨੇ ਤੋਂ ਕਿਤੇ ਕਿਤੇ ਭਾਰਾ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਥੋੜ੍ਹੇ ਬਹੁਤ ਖੇਤਰ ਹੋ ਸਕਦੇ ਜਿੱਥੇ ਕਿ ਮੀਂਹ ਹਲਕਾ ਰਹਿ ਸਕਦਾ, ਬਾਕੀ ਜ਼ਿਆਦਾਤਰ ਖੇਤਰਾਂ ਵਿੱਚ ਦਰਮਿਆਨਾ ਜਾਂ ਇਸ ਤੋਂ ਭਾਰੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਉੱਤਰ ਪੂਰਬੀ ਇਲਾਕੇ ਹੋ ਗਏ, ਦੱਖਣ ਪੱਛਮੀ ਇਲਾਕੇ ਹੋ ਗਏ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਆ ਖੇਤਰ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ, ਠੀਕ ਹੈ। ਚਾਰ ਪੰਜ ਦਿਨਾਂ ਦੇ ਵਿੱਚ ਇੱਕ ਜਾਂ ਦੋ ਵਾਰ ਹੋ ਸਕਦਾ, ਦੋ ਵਾਰ ਜ਼ਿਆਦਾਤਰ ਖੇਤਰਾਂ ਮੀਂਹ ਪੈਣ ਦੇ ਆਸਾਰ ਨੇ। ਤਾਂ ਹੋ ਸਕਦਾ ਕੁਝ ਖੇਤਰ ਹੋਣਗੇ ਦੋ ਜਾਂ ਇਸ ਤੋਂ ਵੱਧ ਵਾਰ ਮੀਂਹ ਵੱਡੇ ਪੱਧਰ ਤੇ ਜਿਹੜਾ ਪ੍ਰਭਾਵਿਤ ਕਰ ਸਕਦਾ। ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਅੱਜ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਪੰਜ ਜੁਲਾਈ ਨੂੰ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਦੇ ਘੱਟੋ ਘੱਟ ਤੀਹ, ਪੈਂਤੀ ਜਾਂ ਚਾਲੀ ਪਰਸੈਂਟ ਖੇਤਰਾਂ ਵਿੱਚ ਮੀਂਹ ਦੇ ਆਸਾਰ ਨੇ। ਕਿਤੇ ਕਿਤੇ ਹਲਕਾ, ਕੁਝ ਖੇਤਰਾਂ ਵਿੱਚ ਹੋ ਸਕਦਾ ਦਰਮਿਆਨਾ ਜਾਂ ਇੱਕ ਦੋ ਜ਼ਿਲ੍ਹਿਆਂ ਵਿੱਚ ਦਰਮਿਆਨੇ ਤੇਜ਼ ਜਿਹੜੀ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਕੱਲ੍ਹ ਤੋਂ ਮੀਂਹ ਦੀ ਗਤੀਵਿਧੀਆਂ ਵਿੱਚ ਵਾਧਾ ਹੋਣ ਦੇ ਆਸਾਰ ਨੇ। ਛੇ ਤੋਂ ਲੈ ਕੇ ਨੌ ਦਸ ਜੁਲਾਈ ਦੇ ਵਿਚਕਾਰ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਬਾਕੀ ਅਗਲੀ ਵੀਡੀਓ ਵਿੱਚ ਤੁਹਾਡੇ ਤੱਕ ਜ਼ਿਲ੍ਹੇਵਾਰ ਅਪਡੇਟ ਦੇਵਾਂ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਜਿਹੜੇ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਜੇਕਰ ਤੁਸੀਂ ਆਪਣੇ ਇਲਾਕੇ ਜ਼ਿਲ੍ਹੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ। ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛ ਲਿਆ ਕਰੋ, ਠੀਕ ਹੈ, ਤੇ ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ। ਤਾਂ ਫਿਲਹਾਲ ਇਹ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।